ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਭੁਰਜੀ। ਇੱਧਰ ਆਪਾਂ ਨੇ ਜੀ ਮੇਥੀ ਤੋੜ ਕੇ, ਸਮਾਰ ਕੇ, ਧੋ ਕੇ ਕੱਟ ਲਈ ਬਰੀਕ ਬਰੀਕ। ਆ ਮੇਥੀ ਹੈ, ਇੱਧਰ ਆਪਣੀ ਪਾਲਕ ਆ ਜੀ, ਬਣਾਵਾਂਗੇ। ਤੇ ਇੱਧਰ ਲਏ ਨੇ ਪਿਆਜ਼ ਲੰਬੇ ਲੰਬੇ ਕੱਟ ਲਏ, ਲਸਣ ਬਰੀਕ ਬਰੀਕ ਕੱਟ ਲਿਆ, ਆਲੂ ਜੀ ਬੋਇਲ ਕਰਕੇ ਰੱਖ ਲਏ। ਉੱਧਰ ਕੜਾਹੀ ਦੇ ਵਿੱਚ ਤੇਲ ਗਰਮ ਹੋ ਚੁੱਕਿਆ। ਤੇਲ ਹੋ ਗਿਆ ਜੀ ਗਰਮ, ਵਿੱਚ ਐਡ ਕਰ ਲਿਆ ਜੀਰਾ, ਥੋੜ੍ਹੀ ਜਿਹੀ ਐਡ ਕਰਤੀ ਹਿੰਗ, ਥੋੜ੍ਹੇ ਜਿਹੇ ਐਡ ਕਰਾਂਗੇ ਜੀ ਸਾਬਤੇ ਮੇਥੇ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਬਰੀਕ ਬਰੀਕ ਕੱਟਿਆ ਹੋਇਆ ਲਸਣ। ਨਾਲ ਹੀ ਜੀ ਆਪਾਂ ਇਹਦੇ ਐਡ ਕਰ ਦਾਂਗੇ ਲੰਬੇ ਲੰਬੇ ਕੱਟੇ ਹੋਏ ਪਿਆਜ਼। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਕਾ ਲਾਂਗੇ। ਲਗਾਤਾਰ ਹਿਲਾਉਂਦੇ ਹੋਏ ਜੀ ਇਹਨਾਂ ਨੂੰ ਪਕਾਵਾਂਗੇ, ਥੋੜ੍ਹੇ ਜਿਹਾ ਬਰਾਊਨ ਜਿਹੇ ਕਰ ਲਾਂਗੇ। ਪਿਆਜ਼ ਹੋ ਗਏ ਬਰਾਊਨ ਜਿਹੇ, ਹਲਦੀ ਐਡ ਕਰਤੀ। ਸਾਰੇ ਮਸਾਲੇ ਜਿਹੜੇ ਨਾਰਮਲ ਹੁੰਦੇ ਨੇ ਆਪਣਾ, ਉਹ ਸਾਰੇ ਪਾ ਦਾਂਗੇ। ਹੁਣ ਇਹਦੇ ਵਿੱਚ ਐਡ ਕਰਦੇ ਹਾਂ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਹੁਣ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਰਦਰੀ ਜਿਹੀ ਕੁੱਟੀ ਹੋਈ ਹੈ। ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਘੱਟ ਆਊਗੀ ਤਾਂ ਫਿਰ ਪਾ ਲਾਂਗੇ ਨਾ ਮਿਰਚ, ਕਿਉਂਕਿ ਇਹ ਹਰੇਦਾਰ ਪੱਤੇਦਾਰ ਨੇ ਨਾ, ਇਹਨਾਂ ਦੇ ਨਾਲ ਵੱਧੇ ਪੈਣੀ ਆ ਥੋੜ੍ਹੀ ਜਿਹੀ। ਥੋੜ੍ਹੀ ਜਿਹੀ ਹਲਦੀ ਆਪਾਂ ਹੋਰ ਐਡ ਕਰ ਦਾਂਗੇ। ਲਓ ਜੀ, ਸਾਰੇ ਨੂਣ ਮਿਰਚ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ। ਥੋੜ੍ਹਾ ਜਿਹਾ ਦਹੀਂ ਐਡ ਕਰ ਦਾਂਗੇ ਵਿੱਚ। ਜੇ ਤੁਸੀਂ ਦਹੀਂ ਨਾ ਪਾਉਣਾ ਹੋਵੇ ਤਾਂ ਟਮਾਟਰ ਪਾ ਸਕਦੇ ਹੋ, ਜੇ ਟਮਾਟਰ ਨਹੀਂ ਪਾਉਣਾ ਤਾਂ ਦਹੀਂ ਪਾ ਲਓ ਜੀ, ਸਬਜ਼ੀ ਦੇ ਵਿੱਚ ਵਧੀਆ ਟੇਸਟ ਆ ਜਾਂਦਾ। ਲਓ ਜੀ, ਹੁਣ ਇਹਦੇ ਵਿੱਚ ਜਿਹੜੀ ਬਰੀਕ ਬਰੀਕ ਕੱਟੀ ਹੋਈ ਮੇਥੀ ਤੇ ਪਾਲਕ ਉਹ ਮਿਕਸ ਕਰ ਦਾਂਗੇ। ਹੁਣ ਮੌਸਮ ਆ ਜੀ ਇਹਨਾਂ ਦਾ, ਹਰੀਆਂ ਪੱਤੇਦਾਰ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ ਜੀ। ਚਾਹੇ ਆਲੂਆਂ ਦੀ ਭੁਰਜੀ ਬਣਾ ਲਓ, ਚਾਹੇ ਗੋਭੀ ਦੀ ਸਬਜ਼ੀ ਦੇ ਵਿੱਚ ਪਾਈਏ, ਚਾਹੇ ਗਾਜਰਾਂ ਦੀ ਸਬਜ਼ੀ 'ਚ, ਚਾਹੇ ਰੋਟੀਆਂ 'ਚ ਪਾ ਲਓ। ਚੰਗੀ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਲਗਾਤਾਰ ਹਿਲਾਉਂਦੇ ਹੋਏ, ਕਿਉਂਕਿ ਜਿਹੜਾ ਨੂਣ ਮਿਰਚ ਆ ਜੀ, ਆਪਣਾ ਮਸਾਲਾ ਤੜਕਾ ਤਿਆਰ ਕਰਿਆ, ਉਹ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜੂਗਾ ਜੀ। ਢੱਕ ਦਾਂਗੇ ਜੀ, ਦੋ ਕੁ ਮਿੰਟ ਢੱਕ ਕੇ ਪਕਾਵਾਂਗੇ। ਤੇ ਆਲੂ ਆਪਣੇ ਬੋਇਲ ਕੀਤੇ ਹੋਏ ਨੇ, ਉਹ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਲਓ ਜੀ, ਦੋ ਕੁ ਮਿੰਟ ਢੱਕ ਕੇ ਪਕਾ ਲਿਆ ਸੀ ਇਹਨੂੰ, ਤੇ ਮੇਥੀ ਪਾਲਕ ਆ ਜਿਹੜੀ ਉਹ ਇੱਕਦਮ ਥੱਲੇ ਜਿਹੇ ਨੂੰ ਬੈਠ ਗਈ ਹੈ। ਹੁਣ ਇਹਦੇ ਵਿੱਚ ਆਲੂ ਐਡ ਕਰ ਦਾਂਗੇ ਜੀ। ਆਲੂ ਆਪਾਂ ਕੱਟ ਕੇ ਨਮਕ ਹਲਦੀ ਪਾ ਕੇ ਬੋਇਲ ਕਰ ਲਏ ਸੀ। ਹਰੀਆਂ ਪੱਤੇਦਾਰ ਸਬਜ਼ੀਆਂ ਜੀ ਜ਼ਰੂਰ ਖਾਣੀਆਂ ਚਾਹੀਦੀਆਂ ਨੇ।
ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਸਾਰਾ ਲੂਣ ਮਿਰਚ ਜਿਹੜਾ ਵੀ ਸਮਾਨ ਪਾਇਆ ਹੋਇਆ ਆਲੂਆਂ ਦੇ ਵਿੱਚ ਸਾਰਾ ਚੰਗੀ ਤਰ੍ਹਾਂ ਰਚ ਮਿਚ ਜੂਗਾ। ਚੰਗੀ ਤਰ੍ਹਾਂ ਕਰ ਲਿਆ ਮਿਕਸ, ਲਗਾਤਾਰ ਹਿਲਾਉਂਦੇ ਹੋਏ। ਜੇ ਤੁਸੀਂ ਆਲੂ ਸਾਬਤੇ ਬੋਇਲ ਕਰਕੇ ਹੱਥ ਨਾਲ ਭੰਨ ਕੇ ਪਾਉਣੇ ਨੇ, ਉਹ ਵੀ ਪਾ ਸਕਦੇ ਹੋ। ਜੇ ਆਪਾਂ ਕੱਚੇ ਆਲੂ ਪਾ ਲੈਂਦੇ ਹਾਂ, ਉਹਨਾਂ ਦਾ ਭੁਰਜੀ ਦੇ ਵਿੱਚ ਟੇਸਟ ਆ ਜਿਹੜਾ ਜੀ ਉਹ ਵਧੀਆ ਨਹੀਂ ਆਉਂਦਾ ਹੈਗਾ। ਬੋਇਲ ਕੀਤੇ ਆਲੂਆਂ ਦੀ ਜ਼ਿਆਦਾ ਭੁਰਜੀ ਆ ਜਿਹੜੀ ਉਹ ਜ਼ਿਆਦਾ ਸਵਾਦ ਬਣਦੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ, ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰ ਲਾਂਗੇ। ਲਗਾਤਾਰ ਹਿਲਾਉਂਦੇ ਹੋਏ ਕਰ ਦਾਂਗੇ ਮਿਕਸ। ਪਾਣੀ ਜੀ ਆਪਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਪਾਇਆ, ਜਿਹੜੀਆਂ ਪੱਤੇਦਾਰ ਪਾਲਕ ਤੇ ਮੇਥੀ ਪਾਈ ਸੀ, ਬਸ ਉਹਦੇ ਵਿੱਚ ਮਾੜਾ ਮੋਟਾ ਪਾਣੀ ਜਿਹਾ ਨਿਕਲਿਆ, ਢੱਕ ਦਾਂਗੇ, ਢੱਕ ਕੇ ਪਕਾਉਂਦੇ ਹਾਂ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਵੀ ਐਡ ਕਰਤੀ ਜੀ, ਸੁੱਕੀ ਮੇਥੀ। ਇਹਨੂੰ ਵੀ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ, ਇਹਦੀ ਵੀ ਵਧੀਆ ਖੁਸ਼ਬੂ ਜੀ ਆਊਗੀ। ਹਾਂਜੀ, ਆਪਣੀ ਜੀ ਭੁਰਜੀ ਬਣ ਕੇ ਤਿਆਰ ਆ। ਬਹੁਤ ਵਧੀਆ ਭੁਰਜੀ ਬਣੀ ਆ। ਗੈਸ ਨੂੰ ਕਰ ਦਾਂਗੇ ਜੀ ਬੰਦ।
ਸਾਰੇ ਭੈਣ ਭਰਾ ਜੀ ਜਿਹੜੇ ਨੇ ਆਪਣੇ ਨਾਲ ਜੁੜੇ ਹੋਏ ਨੇ, ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ ਜੀ। ਤੇ ਹਰ ਰੋਜ਼ ਦੀ ਤਰ੍ਹਾਂ ਜੀ ਇੱਕ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਇਹ ਪਾਲਕ ਮੇਥੀ ਤੇ ਆਲੂਆਂ ਦੀ ਜਿਹੜੀ ਭੁਰਜੀ ਆ ਵੀ ਇਹ ਕਿਵੇਂ ਲੱਗੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।